ਜੇ ਤੁਸੀਂ ਵੀ ਆਪਣੀ ਬਾਡੀ ਤੇ ਕਿਸੇ ਥਾਂ ਤੇ ਟੈਟੂ ਬਣਵਾਇਆ ਸੋਹਣਾ ਦਿਖਣ ਵਾਸਤੇ, ਅਟਰੈਕਟਿਵ ਦਿਖਣ ਵਾਸਤੇ, ਤਾਂ ਇਹ ਖਬਰ ਤੁਹਾਡੇ ਲਈ ਹੈ। ਜੀ ਹਾਂ, ਬਿਲਕੁਲ। ਜੇਕਰ ਤੁਸੀਂ ਟੈਟੂ ਬਣਾਉਣ ਦੇ ਸ਼ੌਕੀਨ ਹੋ, ਤੁਸੀਂ ਆਪਣੇ ਸਰੀਰ ਤੇ ਟੈਟੂ ਬਣਵਾਇਆ, ਸਭ ਤੋਂ ਪਹਿਲੀ ਗੱਲ ਹੈ ਤੁਸੀਂ ਕਿਸੇ ਨੂੰ ਆਪਣਾ ਖੂਨ ਦਾਨ ਨਹੀਂ ਦੇ ਸਕਦੇ। ਕਿਸੇ ਕੈਂਪ ਵਿੱਚ ਵੀ ਤੁਹਾਡਾ ਜਿਹੜਾ ਖੂਨ ਹੈ ਉਹ ਨਹੀਂ ਲਿੱਤਾ ਜਾਵੇਗਾ। ਸੋ ਤੁਸੀਂ ਆਉਣ ਵਾਲੀ ਜਨਰੇਸ਼ਨ ਵਾਸਤੇ ਇੱਕ ਬਹੁਤ ਵੱਡੀ ਦਿੱਕਤ ਖੜੀ ਕਰ ਰਹੇ ਹੋ। ਜੇਕਰ ਤੁਸੀਂ ਕੈਂਪ ਦੇ ਵਿੱਚ ਜਾਂਦੇ ਹੋ, ਅਗਰ ਉੱਥੇ ਪੀਜੀਆਈ ਹਸਪੀਟਲ ਦੀ ਟੀਮ ਪਹੁੰਚੀ ਹੋਈ ਹੈ, ਤਾਂ ਤੁਹਾਡੇ ਕੋਲੋਂ ਪੁੱਛਿਆ ਜਾਏਗਾ ਕਿ ਤੁਹਾਡੇ ਟੈਟੂ ਬਣਿਆ ਹੈ, ਤਾਂ ਤੁਹਾਡਾ ਖੂਨ ਜਿਹੜਾ ਹੈਗਾ ਉਹ ਨਹੀਂ ਲਿੱਤਾ ਜਾਊਗਾ। ਅਜਿਹੀ ਇੱਕ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਸਭਾ ਦੌਰਾਨ ਪੀਜੀਆਈ ਦੀ ਟੀਮ ਵੱਲੋਂ ਇੱਕ ਕਾਲਜ ਦੇ ਬਾਹਰ ਬਹੁਤ ਵੱਡਾ ਵਿਸ਼ਾਲ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਹਜ਼ਾਰਾਂ ਨੌਜਵਾਨਾਂ ਨੇ ਜਿਹੜੇ ਫਾਰਮ ਇਸ ਕਰਕੇ ਕੈਂਸਲ ਕਰ ਦਿੱਤੇ ਗਏ ਸੀ, ਜਿਸ ਦੇ ਵਿੱਚ ਉਹਨਾਂ ਨੇ ਸਰੀਰ ਤੇ ਟੈਟੂ ਬਣਵਾਇਆ ਸੀ। ਸਰੀਰ ਤੇ ਟੈਟੂ ਬਣਵਾਉਣਾ ਕੋਈ ਗਲਤ ਗੱਲ ਨਹੀਂ ਹੈ। ਇਸ ਦੇ ਨਾਲ ਹੈਲਥ ਡਿਪਾਰਟਮੈਂਟ ਨੂੰ HIV ਫੈਲਣ ਦਾ, ਏਡਜ਼ ਦਾ ਖਤਰਾ ਵਧਣ ਦਾ ਜਿਹੜਾ ਹੁੰਦਾ, ਉਹ ਡਰ ਜ਼ਿਆਦਾ ਹੋ ਜਾਂਦਾ ਆ। ਹੁਣ ਫਤਿਹਗੜ੍ਹ ਸਾਹਿਬ ਦੇ ਇੱਕ ਜਿਹੜੇ ਸਿਵਲ ਸਰਜਨ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਇਸ ਵਿਸ਼ੇ ਤੇ। ਉਹਨਾਂ ਨੇ ਇਹ ਜਾਣਕਾਰੀ ਦਿੰਦੇ ਹੋਏ ਦੱਸਿਆ ਵੀ ਜਿਹੜੇ ਕਿਸੇ ਵਿਅਕਤੀ ਨੇ ਅਗਰ ਟੈਟੂ ਬਣਵਾਇਆ, ਹੁਣ ਆਮ ਗਲੀਆਂ ਦੇ ਵਿੱਚ ਜਿਸ ਤਰ੍ਹਾਂ ਲੜਕੀਆਂ ਮਹਿੰਦੀ ਲਗਵਾ ਲੈਂਦੀਆਂ ਸੀਗੀਆਂ, ਉਸੇ ਤਰ੍ਹਾਂ ਟੈਟੂ ਬਣਾਉਣ ਵਾਲੇ ਥਾਂ ਥਾਂ ਤੇ ਬੈਠੇ ਹਨ। ਉਹ ਜੋ ਨੀਡਲ ਯੂਜ਼ ਕਰਦੇ ਹਨ, ਕਿ ਉਹ ਨੀਡਲ ਪਹਿਲਾਂ ਕਿਸੇ ਬੰਦੇ ਨੂੰ ਜੋ ਲੱਗੀ ਹੈ, ਉਹ ਗਰਮ ਪਾਣੀ ਚ ਉਬਾਲੀ ਗਈ ਹੈ ਜਾਂ ਉਹ ਨੀਡਲ ਨਵੀਂ ਲਗਾਈ ਗਈ ਹੈ, ਇਸ ਵੱਲ ਦਾ ਸ਼ਾਇਦ ਹੀ ਕੋਈ ਟੈਟੂ ਬਣਵਾਉਣ ਵਾਲਾ ਇਹ ਧਿਆਨ ਰੱਖਦਾ ਹੋਵੇਗਾ ਕਿ ਉਹ ਟੈਟੂ ਬਣਵਾਉਣ ਤਾਂ ਲੱਗਿਆ, ਪਰ ਕਿਤੇ ਉਹ ਬਿਮਾਰੀ ਤਾਂ ਨਹੀਂ ਮੁੱਲ ਲੈ ਰਿਹਾ, ਜਿਹਦੇ ਵਿੱਚ ਹੈਪੇਟਾਈਟਸ ਸੀ ਵਰਗੀਆਂ ਬਿਮਾਰੀਆਂ, HIV ਦਾ ਪੋਜ਼ਿਟਿਵ ਤੁਹਾਨੂੰ ਹੋ ਸਕਦਾ ਹੈ। ਹੁਣ ਡਾਕਟਰ ਸਾਹਿਬ ਤੋਂ ਇੱਕ ਗੱਲ ਇਹ ਵੀ ਪਤਾ ਲੱਗੀ ਹੈ ਕਿ ਮੰਨ ਲਓ ਕੋਈ ਕਿਸੇ ਟੈਟੂ ਵਾਲੇ ਬੰਦੇ ਨੇ ਕਿਸੇ ਨੂੰ ਖੂਨ ਦਾਨ ਕਰ ਦਿੱਤਾ, ਹੋ ਸਕਦਾ ਉਸ ਟਾਈਮ ਜਿਹੜਾ ਉਹਦੇ ਅੰਦਰ ਕੋਈ ਬਿਮਾਰੀ ਹੈ, ਉਹਦਾ ਵਾਇਰਸ ਹੈ, ਉਹ ਡਿਟੈਕਟ ਨਹੀਂ ਹੁੰਦਾ। 2 ਮਹੀਨੇ ਬਾਅਦ ਜਦੋਂ ਉਹ ਖੂਨ ਸਟੋਰੇਜ ਲਈ ਜਾਂਦਾ ਹੈ, ਕਿਤੇ ਜਾਂਦਾ ਹੈ, ਤਾਂ 2 ਮਹੀਨੇ ਬਾਅਦ ਉਹਦਾ ਹੋ ਸਕਦਾ ਹੈ ਕਿ ਕੋਈ ਵੀ ਬਿਮਾਰੀ ਉਹਦੀ ਪੋਜ਼ਿਟਿਵ ਹੋ ਸਕਦੀ ਹੈ, ਚਾਹੇ ਉਹ ਕਾਲਾ ਪੀਲੀਆ ਹੋਵੇ, ਚਾਹੇ ਉਹ HIV AIDS ਦਾ ਹੋਵੇ। ਸੋ ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਤੁਸੀਂ ਆਪਣੇ ਸੋਹਣੇ ਦਿਖਣ ਦੀ ਚਾਹਵਾਨ ਦੇ ਵਿੱਚ, ਟੈਟੂ ਦਿਖਾਉਣ ਦੀ ਚਾਹ ਦੇ ਵਿੱਚ ਆਉਣ ਵਾਲੀ ਜਨਰੇਸ਼ਨ ਵਾਸਤੇ ਇੱਕ ਬਹੁਤ ਵੱਡਾ ਖਤਰਾ ਖੜਾ ਕਰ ਰਹੇ ਹੋ। ਅਸੀਂ ਇਹਨਾਂ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਟੈਟੂ ਬਣਵਾਓ ਤੁਸੀਂ, ਪਰ ਉਹ ਸੂਈ ਤੋਂ ਬਿਨਾਂ ਤਾਂ ਟੈਟੂ ਪਹਿਲੀ ਗੱਲ ਤਾਂ ਇਹ ਬਣਦਾ ਨਹੀਂ ਹੈ। ਪਰ ਕੀ ਗੱਲ, ਉਹ ਸੂਈ ਧੋਤੀ ਹੋਈ ਹੈ, ਉਹ ਉਬਾਲੀ ਹੋਈ ਹੈ, ਕੀ ਉਸਨੇ ਨਵੀਂ ਨੀਡਲ ਯੂਜ਼ ਕੀਤੀ ਹੈ, ਇਸ ਬਾਰੇ ਸ਼ਾਇਦ ਹੀ ਕੋਈ ਧਿਆਨ ਦਿੰਦਾ ਹੈ। ਤਾਂ ਹੋ ਸਕਦਾ ਹੈ ਤੁਸੀਂ ਇੱਕ ਵੱਡੀ ਬਿਮਾਰੀ ਦੇ ਚੱਕਰ ਦੇ ਵਿੱਚ ਫਸ ਸਕੋ, ਜਿਸ ਦਾ ਇਲਾਜ ਲਾ ਇਲਾਜ ਹੈ। ਏਡਸ ਦਾ ਇਲਾਜ ਸਿਰਫ ਜਾਂ ਹੈਪੇਟਾਈਟਸ ਦਾ ਸਿਰਫ ਬਿਮਾਰੀਆਂ ਜਿਹੜਾ ਇਲਾਜ ਹੈ, ਉਹ ਦਵਾਈਆਂ ਨਾਲ ਉਹਨਾਂ ਨਹੀਂ ਹੁੰਦਾ। ਉਸ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋਰ ਵੀ ਜਿਹੜੀਆਂ ਹੈਗੀਆਂ ਨੇ, ਮਨੁੱਖੀ ਜਾਮੇ ਨੂੰ ਘੇਰ ਲੈਂਦੀਆਂ। ਸੋ ਆਸ ਕਰਦੇ ਹਾਂ ਲਾਈਵ ਤੁਹਾਨੂੰ ਪਸੰਦ ਆਇਆ ਹੋਊਗਾ। ਅੱਗੇ ਤੋਂ ਅੱਗੇ ਇਸ ਨੂੰ ਸ਼ੇਅਰ ਕਰੋ। ਧੰਨਵਾਦ।